ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਿਊ ਡਿਜ਼ਾਈਨ ਲੈ ਕੇ, ਠੀਕ ਹੈ ਜੀ। ਅੱਜ ਵਾਲਾ ਜੋ ਡਿਜ਼ਾਈਨ ਹੈਗਾ, ਉਹ ਘੇਰੇ ਦੇ ਆਪਾਂ ਨੈਟ ਵਾਲੀ ਲੇਸ ਲਗਾਣੀ ਆ ਤੇ ਉਹਦੇ ਵਿੱਚ ਪੈਂਡਲ ਪਾਣੇ ਆ। ਪੈਂਡਲ ਅੱਗੇ ਆਪਾਂ ਪਹਿਲਾਂ ਤੁਹਾਨੂੰ ਘੇਰੇ ਦੀ ਜਿਹੜੀ ਲੇਸ, ਜਾਲੀ ਵਾਲੀ ਲੇਸ ਲਗਾ ਕੇ ਉਹ ਡਿਜ਼ਾਈਨ ਦੇ ਚੁੱਕੇ ਹਾਂ ਜੀ, ਪੈਂਡਲਾਂ ਦਾ ਨਹੀਂ ਦੱਸਿਆ ਸੀ। ਹੁਣ ਇਹਦੇ ਵਿੱਚ ਆਪਾਂ ਪੈਂਡਲ ਵੀ ਪਾਣੇ ਆ ਤੇ ਆਹ ਵਾਲੀ ਲੇਸ ਆਪਾਂ ਲਗਾਣੀ ਆ, ਨੈਟ ਵਾਲੀ ਜੋ ਲੇਸ ਆ, ਆਹ ਵਾਲੀ ਜੀ, ਇਹ ਲਗਾਉਣੀ ਆ ਆਪਾਂ ਇਹਦੇ ਵਿੱਚ, ਠੀਕ ਹੈ ਜੀ। ਆ ਫਲਾਵਰਸ ਨਾਲ ਔਰੇਂਜ ਕਲਰ ਮੈਚ ਹੋ ਰਿਹਾ, ਇਹ ਵਾਲੀ ਲੇਸ ਲਗਾਉਣੀ ਆ। ਤੁਸੀਂ ਹੁਣ ਕੀ ਕਰਨਾ ਵੀਰੇ, ਮੈਂ ਇੱਕ ਪਾਸੇ ਮਾਰਕਿੰਗ ਕਰ ਲਈ ਇਹਨਾਂ ਨੂੰ ਲਾਉਣ ਦੀ, ਮੈਂ ਦੂਸਰੇ ਪਾਸੇ ਮਾਰਕਿੰਗ ਕਰਕੇ ਦਿਖਾਉਣੀ ਆ ਤੁਹਾਨੂੰ ਕਿਸ ਤਰ੍ਹਾਂ ਮਾਰਕਿੰਗ ਕਰਨੀ ਹੁੰਦੀ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਕੱਪੜਾ ਜਿਵੇਂ ਆਪਾਂ ਕਾਂਟਾ ਪਾਉਂਦੇ ਹੁੰਦੇ ਆ, ਉਸ ਤਰ੍ਹਾਂ ਫੋਲਡਿੰਗ ਕਰ ਲੈਣਾ ਹੁੰਦਾ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਫੋਲਡਿੰਗ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੋਂ ਇੰਚੀ ਟੇਪ ਰੱਖਣਾ ਨੋਕ ਤੋਂ ਬਿਲਕੁਲ ਇੱਥੋਂ ਜੀ, ਇੱਥੋਂ ਚਾਰ ਇੰਚ। ਜੇ ਤੁਸੀਂ ਦੋ ਜਾਲੀਆਂ ਪਾਉਣੀਆਂ ਤਾਂ ਇੱਥੇ ਚਾਰ ਇੰਚ ਦਾ ਵੀਰੇ ਸਪੇਸ ਬਹੁਤ ਹੁੰਦੀ ਹੈ, ਚਾਰ ਇੰਚ ਦੀ ਇਸ ਤਰ੍ਹਾਂ ਮਾਰਕਿੰਗ ਕਰ ਦੇਣੀ ਹੈ ਜੀ। ਅੱਗੇ ਆਪਾਂ ਇੱਥੋਂ ਡੇਢ ਡੇਢ ਇੰਚ ਦੀ ਮੈਂ ਆਹ ਕੱਟ ਲਗਾ ਲਏ ਸੀ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਵੀ ਲਗਾ ਲਿਆ ਕਰੋ। ਅੱਗੇ ਦੋ ਪੈਂਡਲ ਪਾਵਾਂਗੇ ਆਪਾਂ ਇੱਥੇ ਜੀ, ਓਕੇ ਜੀ। ਹੁਣ ਫੇਰ ਇੱਥੇ ਦੋ ਇੰਚ ਦੀ, ਠੀਕ ਹੈ ਜੀ। ਹੁਣ ਜਿਹੜੀ ਸਭ ਤੋਂ ਵੱਡੀ ਉੱਪਰ ਜਾ ਕੇ ਨੈੱਟ ਪੈਣੀ ਆ, ਉਹ ਹੋ ਜੂਗੀ ਨੌ ਇੰਚ ਦੀ। ਦੇਖੋ ਜੀ, ਇਹ ਨੌ ਇੰਚ ਦੀ ਮਾਰਕਿੰਗ ਕਰ ਲਈ ਆਪਾਂ, ਠੀਕ ਹੈ। ਇੱਥੋਂ ਰੱਖੋ, ਨੌ ਇੰਚ ਦੀ ਮਾਰਕਿੰਗ ਕਰਦੇ ਜਾਓ, ਇਸ ਤਰ੍ਹਾਂ ਇਹਨੂੰ ਮਿਲਾ ਲਿਓ। ਇਸ ਤਰ੍ਹਾਂ ਜੇ ਤੁਸੀਂ ਮਾਰਕਿੰਗ ਕਰਕੇ ਨਾ ਨੈਟ ਔਰ printex ਪਾਓਗੇ ਹਨਾ, ਫਿਰ ਤੁਹਾਡੇ ਪਰਫੈਕਟ ਪੈਣਗੇ, ਠੀਕ ਹੈ ਜੀ। ਕੋਈ ਵੀ ਕਿਤੋਂ ਵੀ ਕੱਪੜਾ ਘੱਟ ਵੱਧ ਨਹੀਂ ਹੋਊਗਾ, ਓਕੇ ਹੋਊਗਾ। ਆਹ ਜਿਹੜਾ ਵਿਚਾਲੇ printex ਵਾਲਾ ਕੱਪੜਾ ਰੱਖਣਾ, ਇਹ ਵੀਰੇ ਡੇਢ ਡੇਢ ਇੰਚ ਰੱਖਣਾ। ਜਿਹੜੀ ਆ ਨੈੱਟ ਦੀ ਇੱਥੋਂ ਸਪੇਸ ਰੱਖਣੀ ਹੈ ਨੈੱਟ ਪਾਉਣ ਦੀ ਚਾਰ ਇੰਚ, ਆਹ ਟੋਟਲ ਇੱਥੇ ਜਾ ਕੇ ਫੇਰ ਨੈੱਟ ਪੈਣੀ ਇੱਥੇ ਨੌ ਇੰਚ, ਓਕੇ ਜੀ। ਇਸ ਤਰ੍ਹਾਂ ਤੁਸੀਂ ਮਾਰਕਿੰਗ ਕਰ ਲਿਆ ਕਰੋ। ਹੁਣ ਆਪਾਂ ਮਾਰਕਿੰਗ ਡਨ ਹੋ ਗਈ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਇੱਥੋਂ ਆਹ ਵਾਲੀ ਕਟਾਈ ਕਰਕੇ ਇੱਥੇ ਨੈੱਟ ਪਾਉਂਗੇ। ਕਿਸ ਤਰ੍ਹਾਂ ਪਾਉਂਗੇ, ਦੇਖੋ ਜੀ, ਇਹਨੂੰ ਨੈੱਟ ਨਾਲ ਕੱਟ ਦਿਓ ਕੱਪੜੇ ਨੂੰ ਪਹਿਲਾਂ, ਠੀਕ ਹੈ ਜੀ। ਇੱਥੋਂ ਕੱਟ ਦੇਣਾ। ਇੱਥੋਂ ਕੱਟਣ ਤੋਂ ਬਾਅਦ ਇੱਥੇ ਨੈੱਟ ਜੁਆਇੰਟ ਕਰਨੀ ਹੈ ਸਭ ਤੋਂ ਪਹਿਲਾਂ, ਠੀਕ ਹੈ ਜੀ। ਇੱਥੇ ਨੈੱਟ ਜੁਆਇੰਟ ਕਰਾਂਗੇ ਆਪਾਂ, ਕਿਸ ਤਰ੍ਹਾਂ ਕਰਾਂਗੇ, ਆਹ ਜਿਹੜਾ ਪੱਲਾ ਆਪਾਂ ਨੀਚੇ ਉਤਾਰਿਆ ਇਹਦੇ ਤੇ ਕਰ ਲਿਓ ਤੁਸੀਂ। ਇਹ ਤੇ ਨੈੱਟ ਕਿਵੇਂ ਜੁਆਇੰਟ ਕਰਨੀ ਆ, ਦੇਖੋ ਜੀ, ਇਸ ਤਰ੍ਹਾਂ ਰੱਖ ਲਿਆ ਇਹਨੂੰ। ਇਹ ਵੀ ਸਿੱਧਾ ਸਿੱਧੇ ਪਾਸੇ ਨਾਲ ਸਿੱਧੀ ਨੈੱਟ ਵਾਲੀ ਜਿਹੜੀ ਮੈਚ ਆਹ ਨੈੱਟ ਦੀ ਸਾਈਡ ਆ ਗਈ, ਇਹ ਸਿੱਧੀ ਸਿੱਧੇ ਨਾਲ ਮੈਚ ਕਰ ਦੇਣੀ ਹੈ, ਠੀਕ ਆ। ਉੱਪਰ ਨੂੰ ਉਲਟ ਸਾਈਡ ਰੱਖਣੀ ਹੈ, ਠੀਕ ਹੈ ਜੀ। ਉੱਪਰ ਨੂੰ ਆਹ ਵਾਲੀ ਆਪਾਂ ਉਲਟ ਸਾਈਡ ਰੱਖ ਲੈਂਦੇ ਆ ਇਸ ਤਰ੍ਹਾਂ ਜੀ। ਉੱਪਰ ਨੂੰ ਉਲਟ ਸਾਈਡ ਰੱਖਦੇ ਹੋਏ ਵੀਰੇ ਇੱਥੇ ਅੱਧਾ ਕੁ ਇੰਚ ਦਾ ਕੱਪੜਾ ਅੰਦਰਲੀ ਸਾਈਡ ਨੂੰ ਛੱਡਿਓ, ਠੀਕ ਹੈ ਜੀ। ਜੇ ਕਿਤੇ ਜਦੋਂ ਕੱਪੜਾ ਵਾਸ਼ ਹੋ ਜਾਂਦਾ ਫਿਰ ਇਹ ਤੋਂ ਸੀਨ ਨਾ ਜਿਹੜੀ ਸਿੱਜ ਨਾ ਸਕੇ, ਪਰਫੈਕਟ ਸਿਲਾਈ ਰਵੇ, ਠੀਕ ਹੈ ਜੀ।
ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਰੱਖਦੇ ਹੋਏ ਸੀਨ ਲਗਾ ਦੇਣੀ ਆ। ਮੀਡੀਅਮ ਸਾਈਜ਼ ਦਾ ਬਫਾ ਹੋਣਾ ਚਾਹੀਦਾ, ਬਫਾ ਜ਼ਿਆਦਾ ਬਰੀਕ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਮੋਟਾ ਵੀ ਨਹੀਂ ਹੋਣਾ ਚਾਹੀਦਾ। ਬਸ ਇਹ ਵਾਲੀ ਆਪਾਂ ਲੇਸ ਲਗਾ ਲਈਏ, ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਲੇਸ ਲਗਾਉਂਦੇ ਜਾਣਾ ਵੀਰੇ ਸਿਲਾਈ, ਠੀਕ ਹੈ ਜੀ। ਇਸ ਤਰ੍ਹਾਂ ਧਿਆਨ ਨਾਲ ਲਗਾਇਓ ਕਿ ਤੁਸੀਂ ਸਹੀ ਸੀਨ ਨੀਚੇ ਕੱਪੜੇ ਤੇ ਨਾ ਲੱਗ ਜੇ, ਆਹ ਚੀਜ਼ ਤੇ ਨਾ ਲੱਗੇ, ਇਸ ਤਰ੍ਹਾਂ ਹੋ ਜੂਗੇ ਇਹ, ਠੀਕ ਹੈ ਜੀ। ਇਹ ਤੇ ਸੀਨ ਲਗਾ ਲੈਣੀ ਹੈ ਪਹਿਲਾਂ ਸਾਰੀ ਤੇ, ਤੇ ਫਿਰ ਅੱਗੇ ਜਾ ਕੇ printex ਪੈਣਗੇ, ਉਹ ਤੁਹਾਨੂੰ ਮੈਂ ਦੱਸਦੀ ਹਾਂ ਉਹ ਵੀ ਕਿਵੇਂ ਪਾਉਣੇ ਆ ਤੁਸੀਂ, ਠੀਕ ਹੈ ਜੀ। ਲਓ ਜੀ, ਬਸ ਇਸ ਤਰ੍ਹਾਂ ਲੇਸ ਲਗਾ ਲੈਣੀ ਹੈ। ਆਹ ਲਓ ਜੀ, ਇਹ ਕੱਪੜੇ 'ਤੇ ਆਪਣੀ ਲੇਸ ਲੱਗ ਗਈ, ਜਾਲੀ ਲੱਗ ਗਈ। ਤੇ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ, ਐਕਸਟਰਾ ਜਾਲੀ ਹੈ ਜਿਹੜੀ ਇਹਨੂੰ ਕੱਟ ਦਿਓ, ਠੀਕ ਹੈ। ਹੁਣ ਤੁਸੀਂ ਕੀ ਕਰਨਾ, ਇਹਨੂੰ ਸਿੱਧਾ ਕਰੋਗੇ, ਆ ਦੇਖੋ ਇਸ ਤਰ੍ਹਾਂ ਬਣ ਜੂ ਇਹ, ਠੀਕ ਹੈ ਜੀ। ਹੁਣ ਆਪਾਂ ਜਿਹੜਾ ਦੂਸਰਾ ਕੱਪੜਾ ਗਾ ਉਹਦੇ ਨਾਲ ਜੁਆਇਨ ਕਰਨੀ ਹੈ ਇਹ ਵਾਲੀ ਲੇਸ, ਠੀਕ ਹੈ ਜੀ। ਹਾਂਜੀ, ਆਹ ਕਮੀਜ਼ ਵਾਲਾ ਕੱਪੜਾ ਲੈ ਲਿਆ ਆਪਾਂ ਤੇ ਆਹ ਆਪਾਂ ਜਿਹੜਾ ਘੇਰ ਨਾਲੋਂ ਉਤਾਰਿਆ ਸੀ ਉਹ ਵਾਲੇ ਤੇ ਲੇਸ ਲਗਾਈ ਹੈ ਜੀ ਤੇ ਹਨਾ ਜਾਲੀ ਲਗਾਈ ਹੈ। ਇਹਨੂੰ ਇਸ ਤਰ੍ਹਾਂ ਜਾਲੀ ਨੂੰ ਰੱਖੋਗੇ, ਇਹਨੂੰ ਸਿੱਧਾ ਸਿੱਧੇ ਨਾਲ ਸਿੱਧਾ ਪਾਸਾ ਮੈਚ ਕਰਦੇ ਹੋਏ ਇਸ ਤਰ੍ਹਾਂ ਸੀਨ ਲਗਾ ਦੋਗੇ। ਜਿਵੇਂ ਇੱਥੇ ਆਪਾਂ ਸੀਨ ਲਗਾਈ ਹੈ, ਇਸੇ ਤਰ੍ਹਾਂ ਹੀ ਇੱਧਰ ਸੀਨ ਲਗਾਉਣੀ ਆ। ਓਨਾ ਓਨਾ ਕੱਪੜਾ ਅੱਧੀ ਕੁ ਇੰਚੀ ਵਾਂਗੂ ਕੱਪੜਾ ਛੱਡ ਦਿਆ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਧਿਆਨ ਨਾਲ ਲੇਸ ਲਗਾ ਦਿਓ ਤੇ ਪਰਫੈਕਟ ਪੂਰੀ ਫਿਨਿਸ਼ਿੰਗ ਦੇ ਨਾਲ ਇਸ ਤਰ੍ਹਾਂ ਲੇਸ ਲਾ ਕੇ ਤਿਆਰ ਹੁੰਦੀ ਹੈ ਜੀ। ਬਾਕੀ ਜਿਹੜੀ ਸਿਲਾਈ ਉਧੜਨ ਦਾ ਡਰ ਨਹੀਂ ਬਣਦਾ, ਪੂਰੀ ਫਿਨਿਸ਼ਿੰਗ ਆਉਂਦੀ ਹੈ। ਇਸ ਤਰ੍ਹਾਂ ਨੈਟ ਤੁਸੀਂ ਘੇਰ ਤੇ ਡਿਜ਼ਾਈਨਿੰਗ ਕਰਕੇ ਤਿਆਰ ਕਰ ਲਿਓ, ਠੀਕ ਹੈ ਜੀ। ਅੱਗੇ ਆਪਾਂ printex ਪਾਉਂਦੇ ਹਾਂ, ਆਹ ਲੇਸ ਲਗਾ ਲਈਏ, ਠੀਕ ਹੈ ਜੀ। ਹਾਂਜੀ, ਆ ਦੇਖੋ ਇਸ ਤਰ੍ਹਾਂ ਇਹ ਲੇਸ ਲਾ ਕੇ ਜਾਲੀ ਲਾ ਕੇ ਤਿਆਰ ਹੋ ਗਈ। ਹੁਣ ਤੁਸੀਂ ਕੀ ਕਰਨਾ, ਜਿਹੜਾ ਆਪਾਂ ਕੱਟ ਲੱਗਿਆ ਇਧਰਲੀ ਸਾਈਡ ਵੀ ਆਪਾਂ ਕੱਟ ਲਗਾ ਲਿਆ ਸੀ ਹਨਾ, ਇੱਥੋਂ ਕੱਪੜਾ ਇਸ ਤਰ੍ਹਾਂ ਪਕੜਨਾ, ਇਸ ਤਰ੍ਹਾਂ ਪਕੜ ਕੇ ਜਮਾਂ ਹੀ ਬਿਲਕੁਲ ਮਲੂਮੀ ਜੀ, ਜਿਵੇਂ ਆਪਾਂ ਪੈਰਕ ਦੀ ਸਿਲਾਈ ਲਾਉਂਦੇ ਹੁੰਦੇ ਹਾਂ ਹਨਾ, ਓਨੀ ਓਨੀ ਸੀਨ ਲਾਉਂਦੇ ਜਾਣਾ ਆ ਜਿਹੜੀ ਆਪਾਂ ਮਾਰਕਿੰਗ ਕੀਤੀ ਹੋਈ ਆ ਇਹਦੇ ਉੱਪਰ ਉੱਪਰ, ਠੀਕ ਹੈ ਜੀ। ਅੱਗੇ ਪਿੱਛੇ ਨਹੀਂ ਹੋਣੀ ਚਾਹੀਦੀ ਤੇ ਫਿਰ ਤੁਹਾਡੀ ਪਰਫੈਕਟ ਸੀਨ ਲੱਗੂਗੀ। ਜਦੋਂ ਤੁਸੀਂ ਆਹ ਵਾਲੀ ਮਾਰਕਿੰਗ ਜਿਹੜੀ ਆਪਾਂ ਕਰ ਲਈ, ਮਾਰਕਿੰਗ ਦੇ ਉੱਪਰ ਉੱਪਰ ਇਸ ਤਰ੍ਹਾਂ ਰੱਖਣਾ ਜੀ, ਬਿਲਕੁਲ ਪੈਰ ਪੈਰ ਦੀ ਸੀਨ, ਬਸ ਮਸ਼ੀਨ ਦੇ ਪੈਰ ਦੀ ਮਸ਼ੀਨ ਨਾਪ ਲੈਣੀ ਹੈ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਲਾਉਂਦੇ ਜਾਣਾ, ਇਸ ਤਰ੍ਹਾਂ ਇਹ ਆਪਣੀ printex ਪੈ ਕੇ ਤਿਆਰ ਹੋ ਜੂ। ਇੱਕ ਹੋਰ ਚੀਜ਼ ਆ ਵੀ ਜਿਹਦੇ ਤੁਸੀਂ ਨੀਚੇ ਨਾ ਪੇਸਟਿੰਗ ਪੇਪਰ ਲਗਾਉਣਾ ਚਾਹੁੰਦੇ ਆ ਹਨਾ, ਉਹ ਵੀ ਲਗਾ ਸਕਦੇ ਆ। ਉਹਦੇ ਨਾਲ ਥੋੜ੍ਹੀ ਜਿਹੀ ਗ੍ਰਿਪ ਆ ਜਿਹੜੀ ਉਹ ਸੌਫਟ ਜਿਹੀ ਆ ਜਾਂਦੀ ਹੈ, ਵਧੀਆ ਚੀਜ਼ ਬਣ ਜਾਂਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਲਗਾਉਣਾ ਚਾਹੁੰਦੇ ਤਾਂ ਇਸ ਤਰ੍ਹਾਂ ਵੀ। ਵੈਸੇ ਕਾਟਨ ਦੇ ਸੂਟਾਂ ਥੱਲੇ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਕਾਟਨ ਦਾ ਸੂਟ ਨਾ ਫਿਰ ਇੱਥੋਂ ਘੇਰ ਖੜਮਾ ਜਿਹਾ ਬਣ ਜਾਊਗਾ, ਠੀਕ ਹੈ ਜੀ, ਉਹ ਨਹੀਂ ਸੈੱਟ ਰਹਿੰਦਾ। ਇਸ ਤਰ੍ਹਾਂ ਲਗਾ ਲਓ।
ਠੀਕ ਹੈ ਜੀ। ਬਸ ਇਸੇ ਤਰ੍ਹਾਂ ਆਪਣੀ printex ਬਣ ਕੇ ਤਿਆਰ ਹੋ ਜੂਗੀ। ਅੱਗੇ ਫਿਰ ਆਪਾਂ ਜਾਲੀ ਪਾਉਣੀ ਆ, ਉੱਪਰ ਜਾ ਕੇ ਇੱਕ printex ਹੋਰ ਪਾਉਣੀ ਆ, ਇੱਕ ਪਾ ਦਿੱਤੀ, ਠੀਕ ਹੈ ਜੀ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇਹ ਕਿਸ ਤਰ੍ਹਾਂ ਬਣ ਕੇ ਤਿਆਰ ਹੋਊਗਾ। ਆਹ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ ਵੀਰੇ, ਇਸ ਤਰ੍ਹਾਂ ਇੱਕ printex ਪੈ ਗਈ, ਇੱਕ ਹੋਰ ਪਾਉਣੀ ਆ ਆਪਾਂ ਇੱਥੇ, ਫਿਰ ਆਪਾਂ ਜਾਲੀ ਪਾਉਣੀ ਆ, ਠੀਕ ਹੈ ਜੀ। ਇਹਨੂੰ ਵੀ ਪਾ ਦਈਏ ਇਸ ਤਰ੍ਹਾਂ ਚੱਕੇ, ਉਹਨੂੰ ਵੀ ਮਾਰਕਿੰਗ ਵਾਲੀ ਜਗ੍ਹਾ ਤੋਂ ਚੱਕ ਲੈਣਾ ਇਸ ਤਰ੍ਹਾਂ। ਮਾਰਕਿੰਗ ਦਾ ਇਹੀ ਸੌਖ ਹੁੰਦਾ ਵੀਰੇ, ਜਦੋਂ ਆਪਾਂ ਮਾਰਕਿੰਗ ਕੀਤੀ ਹੁੰਦੀ ਆ ਫਿਰ ਆਪਾਂ ਨੂੰ ਨਾ ਵੱਧ ਘੱਟ ਸੀਨ ਨਹੀਂ ਵੱਜਦੀ। ਉਸੇ ਚੀਜ਼ ਤੇ ਮਾਰਕਿੰਗ ਦੇ ਉੱਪਰ ਉੱਪਰ ਪਰਫੈਕਟ ਇੱਕ ਜਿੰਨੀ ਜਗ੍ਹਾ ਰਹੂਗੀ ਸਾਰੇ ਘੇਰ ਤੇ, ਠੀਕ ਹੈ ਜੀ। ਨਹੀਂ ਘੇਰ ਤੇ ਜਗ੍ਹਾ ਘੱਟ ਵੱਧ ਜਾਵੇ, ਉਹ ਆਊਟ ਲੱਗੂਗੀ, ਠੀਕ ਹੈ ਜੀ। ਇਸ ਤਰ੍ਹਾਂ ਇਹ ਦੂਸਰੀ printex ਵੀ ਆਪਾਂ ਪਾ ਲਈਏ। ਹਾਂਜੀ, ਆਹ ਆਪਾਂ printex ਦੋਨੇ ਪਾਤੀ, ਜਾਲੀ ਲਗਾਤੀ। ਹੁਣ ਤੀਸਰੀ ਜਾਲੀ ਲਗਾਉਣੀ ਹੈ ਜਾ ਕੇ, ਠੀਕ ਹੈ। ਕਿਸ ਤਰ੍ਹਾਂ ਲਗਾਉਣੀ ਹੈ? ਜਿਹੜੀ ਆਪਾਂ ਮਾਰਕਿੰਗ ਕੀਤੀ ਹੈ ਤੋਂ ਫਿਰ ਵੀ ਇਸ ਤਰ੍ਹਾਂ ਕੱਟ ਦੇਣਾ, ਠੀਕ ਹੈ। ਜੇ ਤੁਸੀਂ ਉੱਪਰ ਰੱਖਵੀਂ ਲਾਓਗੇ, ਉਹਦੀ ਫਿਨਿਸ਼ਿੰਗ ਘੱਟ ਆਉਂਦੀ ਹੈ ਜੀ, ਲੱਗ ਤਾਂ ਉਵੇਂ ਵੀ ਜਾਂਦੀ ਹੈ, ਠੀਕ ਹੈ। ਉਹਦੇ ਕਈ ਭੈਣਾਂ ਐਂ ਕਰਦੀਆਂ ਵੀ ਉੱਪਰ ਰੱਖਵੀਂ ਲਗਾ ਕੇ ਉਹਦੇ ਵਿੱਚੋਂ ਨੀਚੋਂ ਕੱਪੜਾ ਬਾਅਦ ਚ ਕੱਟ ਦਿੰਦੇ ਆ, ਠੀਕ ਹੈ, ਉਹ ਫਿਨਿਸ਼ਿੰਗ ਘੱਟ ਆਉਂਦੀ ਹੈ ਜੀ। ਇਸ ਤਰ੍ਹਾਂ ਲੇਸ ਦੀ ਨਾ ਜਾਲੀ ਦੀ ਫਿਨਿਸ਼ਿੰਗ ਜ਼ਿਆਦਾ ਆਉਂਦੀ। ਹੁਣ ਬਸ ਇਸੇ ਤਰ੍ਹਾਂ ਜਾਂ ਪਹਿਲਾਂ ਘੇਰ ਵਾਲੇ ਪੱਲੇ ਤੇ ਲਗਾ ਲਓ ਜਾਂ ਇਹ ਤੇ ਲਾ ਲਓ, ਇਹ ਤੁਹਾਡੀ ਆਪਣੀ ਇੱਛਾ ਹੋਊਗੀ। ਇਸ ਤਰ੍ਹਾਂ ਲੇਸ ਫੇਰ ਲਗਾ ਲੈਣੀ ਹੈ, ਠੀਕ ਹੈ ਜੀ। ਹਾਂਜੀ, ਇਹ ਕੱਪੜਾ ਆਪਾਂ ਕੱਟ ਲਿਆ ਤੇ ਹੁਣ ਇਹ ਵਾਲੀ ਲੇਸ ਸਿੱਧੇ ਨਾਲ ਸਿੱਧਾ ਪਾਸਾ ਮੈਚ ਕਰਦੇ ਹੋਏ ਇਸ ਤਰ੍ਹਾਂ ਰੱਖ ਕੇ ਫੇਰ ਲਗਾ ਦੋਗੇ, ਇਸ ਤਰ੍ਹਾਂ ਜੀ, ਠੀਕ ਹੈ ਜੀ। ਇਸ ਤਰ੍ਹਾਂ ਲਾ ਲੈਣੀ ਆ, ਲਗਾ ਕੇ ਤੇ ਫਿਰ ਇਹ ਦੂਸਰੇ ਪੱਲੇ ਨਾਲ ਵੀ ਜੁਆਇੰਟ ਕਰ ਲੈਣੀ ਆ। ਦੇਖੋ ਜੀ, ਇਸ ਤਰ੍ਹਾਂ ਲੇਸ ਲੱਗ ਜੂ, ਦੋ ਪੈਂਡਲ ਹੋ ਗਏ, ਨੀਚੇ ਲੇਸ ਹੋ ਗਈ। ਹੁਣ ਇਸ ਤਰ੍ਹਾਂ ਸਾਰੀ ਲੇਸ ਲਗਾ ਕੇ ਆਪਾਂ ਤਿਆਰ ਕਰ ਦੇਣੀ ਹੈ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕਮੀਜ਼ ਦਾ ਪੱਲਾ ਲੈ ਲੈਣਾ ਆਹ ਵਾਲਾ, ਠੀਕ ਹੈ ਜੀ। ਇਹ ਵਾਲਾ ਲੈਣ ਤੋਂ ਬਾਅਦ ਆਪਾਂ ਜਿਹੜੀ ਲੇਸ ਇਹ 'ਤੇ ਲਗਾ ਕੇ ਇਸ ਤਰ੍ਹਾਂ ਤਿਆਰ ਕੀਤੀ ਹੈ, ਠੀਕ ਹੈ ਜੀ। ਹੁਣ ਇਹ ਪੱਲੇ ਨੂੰ ਸਿੱਧੇ ਪਾਸੇ ਨਾਲ ਸਿੱਧਾ ਪਾਸਾ ਮੈਚ ਕਰਦੇ ਹੋਏ, ਆਹ ਦੇਖੋ ਜੀ, ਸਿੱਧੇ ਨਾਲ ਸਿੱਧਾ ਪਾਸਾ ਇਸ ਤਰ੍ਹਾਂ ਮੈਚ ਕਰਦੇ ਹੋਏ ਫਿਰ ਉਸੇ ਤਰ੍ਹਾਂ ਸੀਨ ਲਗਾ ਲੈਣੀ ਹੈ ਜੀ, ਠੀਕ ਹੈ ਜੀ। ਬਸ ਸਪੇਸ ਇੱਕੋ ਜਿਹੀ ਛੱਡਣੀ ਹੈ, ਠੀਕ ਹੈ ਜੀ। ਧਿਆਨ ਨਾਲ ਲਾਉਣੀ ਹੈ, ਕਿਤੋਂ ਵੀ ਸੀਨ ਇਹ ਨਾ ਹੋਵੇ ਅੱਗੇ ਪਿੱਛੇ ਲੱਗ ਜਾਵੇ, ਠੀਕ ਹੈ। ਇਸ ਤਰ੍ਹਾਂ ਸੀਨ ਲਗਾ ਕੇ ਤੇ ਮੈਂ ਤੁਹਾਨੂੰ ਸਿੱਧਾ ਕਰਕੇ ਕਮੀਜ਼ ਦਿਖਾਉਂਦੀ ਹਾਂ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ, ਠੀਕ ਹੈ ਜੀ। ਹਾਂਜੀ, ਆ ਦੇਖੋ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਇਹ ਤਿਆਰ ਹੋ ਗਿਆ। ਬਹੁਤ ਸੋਹਣਾ ਸੋਹਣਾ ਡਿਜ਼ਾਈਨ, ਦੋਨੇ ਪਾਸੇ ਜਾਲੀਆਂ ਹੋ ਗਈਆਂ, ਵਿਚਾਲੇ printex ਹੋ ਗਏ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ, ਠੀਕ ਹੈ ਜੀ। ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹਰ ਰੋਜ਼ ਵੀਡੀਓ ਸ਼ਾਮ ਦੇ ਟਾਈਮ ਅਪਲੋਡ ਹੁੰਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਨਵੇਂ ਨਵੇਂ ਡਿਜ਼ਾਈਨ ਦੇਖਣ ਨੂੰ ਆਪਣੀ ਚੈਨਲ ਦੇ ਉੱਪਰ ਮਿਲਣਗੇ ਤੁਹਾਨੂੰ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।